ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਕਰਦੇ ਹਾਂ ਨਵੇਂ ਬਲੌਗ ਦੀ ਸ਼ੁਰੂਆਤ। ਆਪਾਂ ਆਏ ਹਾਂ ਆਪਾਂ ਥੱਲੇ। ਅੱਜ ਪੈ ਰਿਹਾ ਮੀਂਹ, ਆਪਣੇ ਮੌਸਮ ਹੋ ਗਿਆ ਠੰਡਾ ਤੇ ਆਪਾਂ ਥੱਲੇ ਆਏ ਹਾਂ ਘੁੰਮਣ। ਮੱਠਾ ਮੱਠਾ ਪੈ ਰਿਹਾ ਮੀਂਹ ਆਪਣੇ। ਦੇਖੋ ਮੀਂਹ ਦੇ ਬੱਦਲ ਥੱਲੇ ਆਏ ਹੋਏ। ਦੇਖੋ ਕਿੰਨਾ ਵਧੀਆ ਆਪਣਾ ਵਿਊ ਆ ਆਪਣੇ ਘਰ ਦੇ ਕੋਲ ਦਾ, ਮੀਂਹ ਦਾ। ਮੀਂਹ ਪੈਣ ਲੱਗ ਪਿਆ।
ਹਾਂਜੀ।
ਹੈਂ?
ਹਾਂਜੀ।
ਗਿੱਲਾ ਹੋ ਜਾਣਾ ਤੂੰ।
ਨਹੀਂ।
ਥੱਕ ਤਾਂ ਨਹੀਂ ਜਾਣਾ ਘੁੰਮਦਾ? ਦੌੜ ਲਾਉਣੀ ਮੇਰੇ ਨਾਲ?
ਨਹੀਂ।
ਦੇਖ ਲਾ, ਲਾ ਲਾ।
ਨੋ।
ਕਰ ਲਈ। ਬੋਲਦਾ ਨਹੀਂ। ਹੋਰ?
ਠੀਕ ਆ।
ਮੰਮਾ ਤੇਰੀ ਨੇ ਕਹਿਣਾ ਕਿੱਥੇ ਗਏ? ਹੈਂ? ਕਹਿਣਾ ਗਏ ਤਾਂ ਥੱਲੇ ਨੂੰ ਸੀ, ਹੁਣ ਕੂੜਾ ਰੱਖਣ, ਮੁੜ ਕੇ ਪਤਾ ਨਹੀਂ ਕਿੱਧਰ ਚਲ ਗਏ। ਹੈਂ? ਥੱਕ ਗਿਆ? ਹਾਏ, ਦੌੜਿਆ ਕਰ, ਢਿੱਡ ਜਿਹਾ ਕੱਢੀ ਜਾਂਦਾ ਹੈ। ਬੋਲਦਾ ਨਹੀਂ। ਜਦੋਂ ਮੈਂ ਤੇਰੀ ਉਮਰ ਦਾ ਸੀ, ਬਹੁਤ ਦੌੜ ਲਾਈਦੀ ਸੀ। ਦੇਖੋ ਵਿਊ ਦਾ ਵਧੀਆ ਲੱਗਦਾ, ਦੱਸਿਓ ਕਮੈਂਟ ਕਰਕੇ। ਹੈ ਓਏ, ਦੇਖ ਇੱਧਰ। ਆਪਾਂ ਘਰ ਤੋਂ ਉੱਤੇ ਨੂੰ ਆਏ ਆ ਇੱਧਰ ਨੂੰ, ਤੇ ਮੈਂ ਕਿਹਾ ਚੱਲ ਤੁਰ ਕੇ ਚੱਲਦੇ ਆ। ਦੇਖੋ ਥੱਲੇ। ਉਹ ਪਿੰਡ ਆ ਆਪਣਾ ਥੱਲੇ ਸਾਰੇ, ਆਪਾਂ ਉੱਪਰ ਰਹਿੰਦੇ ਆ। ਉਹ ਦੇਖੋ ਕਿੱਥੇ ਉੱਪਰ ਘਰ, ਕਿੱਡੀ ਉੱਚੀ ਉੱਚੀ ਘਰ ਬਣਾਇਆ ਹੋਇਆ। ਉਹ ਦੇਖੋ ਕਿੱਥੇ ਘਰ ਆ ਆਪਣੇ ਪਹਾੜੀ ਦੇ ਸਾਹਮਣੇ, ਛੋਟਾ ਜਿਹਾ ਦੀਂਹਦਾ।
ਦਿਲਪ੍ਰੀਤ, ਉੱਤੇ ਨੂੰ ਜਾਣਾ? ਉੱਪਰ ਨੂੰ ਜਾਣਾ?
ਥੱਕ ਜਾਣਾ।
ਹੈਂ?
ਥੱਕ ਜਾਣਾ।
ਥੱਕ ਜਾਣਾ? ਥੱਕ ਨਾ ਜਾਣਾ, ਹੌਲੀ ਹੌਲੀ ਆਪਾਂ ਤੁਰੇ ਜਾਣਾ। ਘੁੰਮਿਆ ਕਰ, ਘੁੰਮਿਆ ਕਰ। ਤੈਨੂੰ ਠੰਡ ਲੱਗਣ ਲੱਗ ਪਈ ਨਾ? ਸਾਡੇ ਠੰਡ ਹੋ ਗਈ, ਦੋ ਮੀਂਹ ਪੈਣ ਨਾਲ ਮੌਸਮ ਠੰਡਾ ਹੋ ਗਿਆ। ਦੇਖਣਾ ਦੌੜਦਾ ਕਿੰਨਾ ਕੁ।
San Rocco. ਇੱਥੋਂ
ਆਪਣਾ ਘਰ ਇੱਥੇ ਆ ਨਾ, ਆਹ ਚੀਜ਼ ਤੇ ਹੈ ਨਾ।
ਉਹ ਤੋਂ ਬਾਅਦ ਉੱਤੇ ਨੂੰ San Fermo।
San Fermo ਕਿੱਥੇ ਆ ਜਾਂਦਾ?
San Fermo ਆ ਜਾਂਦਾ।
San Fermo, ਹਾਂ, Colle San Fermo ਆ ਜਾਂਦਾ।
San Fermo.
ਪੱਥਰ ਦੀਆਂ ਪਹਾੜੀਆਂ ਦੇਖੋ ਤੇ। ਕਿੱਡੇ ਕਿੱਡੇ ਪੱਥਰ ਆ ਨਾ ਇਹਦੇ ਵਿੱਚ, ਹੈਂ? ਇੱਥੇ ਵੀ ਰਹਿੰਦੇ ਲੋਕੀ, ਸਾਡੇ ਤੋਂ ਘਰ ਤੋਂ ਉੱਪਰ ਜਾ ਕੇ ਵੀ। ਉਹ ਦੇਖੋ ਕਿੱਥੇ ਪਹਾੜ ਤੇ ਘਰ ਬਣੇ ਹੋ, ਉੱਥੇ ਵੀ ਰਹਿੰਦੇ ਆ ਲੋਕੀ, ਦੇਖ ਲਓ।
ਉਹ ਆਪਣਾ ਘਰ ਆ ਥੱਲੇ। ਇੱਥੇ ਪਾਣੀ ਆਉਂਦਾ ਨਾ। ਕਿੰਨੇ ਕਿੰਨੇ ਚਾਹੀਦੇ ਆ? ਮੁੰਡੇ ਦਾ ਹੈਗਾ ਸਕੂਲ 'ਚ ਪ੍ਰੋਜੈਕਟ। ਸਕੂਲ ਵਾਲੇ ਨੇ ਮੈਸੇਜ ਕੀਤਾ ਆ ਕਿ 10 ਦਰਖਤਾਂ ਦੇ ਪੱਤੇ ਤੋੜਨੇ ਆ ਇਹਨੇ, ਇਹਨੂੰ ਚਾਹੀਦੇ ਆ। ਕਾਪੀ ਦੇ ਵਿੱਚ ਲੈ ਰੱਖ ਕੇ ਉਹਨੂੰ ਸੁਕਾਉਣਾ, ਫਿਰ ਉਹਨਾਂ ਦੇ ਨਾਂ ਲਿਖਣੇ ਆ ਕਾਹਦਾ ਕਾਹਦਾ। ਇਹ ਕਿੱਥੋਂ ਤੋੜਨੇ ਆ?
ਹਾਂ।
ਇਹ ਪੱਤੇ? ਇਹ ਦਰਖਤ ਆ, ਉਹ ਦਰਖਤ ਆ ਵੱਡੇ। ਗਏ ਸੀ ਆਪਾਂ। ਇਹਦੇ ਵੀ ਹੈਗੇ ਆ, ਉਹਦੇ ਵੀ।
ਇਹਦੇ ਨਹੀਂ।
ਇਹੀ ਇਹਦੇ ਹੈ ਨਹੀਂ ਦਰਖਤ ਦੇ। ਇਹਦੇ ਵੱਡੇ, ਹਾਂ, ਇਹ ਵੀ ਹੈਗੇ ਆ ਉਹ।
ਨਹੀਂ ਹੈਗੀ। ਵੈਸੇ ਕਿ ਮਹੀਨਾ ਨੂੰ ਲੱਗਣਾ।
ਅੱਛਾ।
ਹੁਣ ਤਾਂ ਅੱਧਾ ਮਹੀਨਾ ਰਹਿ ਗਿਆ ਸਕੂਲ ਖੁੱਲਣ ਨੂੰ।
ਅੱਧਾ ਮਹੀਨਾ, 10 12 ਦਿਨ ਰਹਿ ਗਏ ਆ ਸਕੂਲ ਚ।
ਅੱਧਾ ਕੁ ਮਹੀਨਾ ਰਹਿ ਗਿਆ।
ਹੁਣ ਇਹ ਤੈਨੂੰ ਪੱਤਿਆਂ ਦੇ ਨਾਂ ਕਿੱਦਾਂ ਪਤਾ ਲੱਗੂ ਕਿ ਕਿਹੜਾ ਕਿਹੜਾ ਕਿੱਦਾਂ ਆ?
ਗੂਗਲ ਦੇ ਵਿੱਚੋਂ।
ਜਦੋਂ ਪ੍ਰੋਫ ਨੇ ਤੈਨੂੰ ਪੁੱਛਿਆ ਕਿ ਕਿੱਥੋਂ ਪਤਾ ਕੀਤਾ ਫੇਰ?
ਉਹਨਾਂ ਪ੍ਰੋਫ ਨੇ ਆਪੇ ਕਿਹਾ ਕਿ ਗੂਗਲ ਤੋਂ ਪਤਾ ਕਰੋ।
ਠੀਕ ਆ।
ਜਾਂ ਤਾਂ ਕਹਿੰਦੇ ਕੋਈ ਉੱਥੋਂ ਜਾ ਕੇ ਲਿਬਰੇਰੀਆ ਚ ਜਾ ਕੇ ਕੋਈ ਪਿਆਂਤੇ ਦੀਆਂ ਕਿਤਾਬ ਲੈ ਕੇ ਉਹਦੇ ਵਿੱਚੋਂ ਦੇਖ ਲਈਓ।
ਠੀਕ ਆ।
ਨਹੀਂ ਤਾਂ ਕਹਿੰਦਾ ਗੂਗਲ ਚ।
ਓਕੇ, ਠੀਕ ਆ। ਹੋਰ?
ਉਹ ਠੀਕ ਆ।
ਚਲੋ, ਦਲਵੀਰ ਦੀ ਹੋ ਗਈ ਪੱਤਿਆਂ ਦੀ ਕਲੈਕਸ਼ਨ। ਤੇ ਕਿੰਨੇ ਹੋ ਗਏ? 10 ਕਰਨੇ ਸੀ?
ਹਾਂਜੀ।
8 ਪਹਿਲਾਂ ਕਰ ਲਿਆ ਸੀ, ਹੁਣ ਕਿੰਨੇ? ਦੋ ਤਿੰਨ ਦੇ ਸੀ?
ਹਾਂਜੀ।
ਚਲੋ, ਦੋ ਪੱਤਿਆਂ ਦੀ ਕਲੈਕਸ਼ਨ ਹੋਰ ਹੋ ਗਈ, ਇਹਦੇ ਹੋ ਗਿਆ 10। ਤੇ ਆਪਾਂ ਚੱਲਦੇ ਹਾਂ ਘਰ ਨੂੰ। ਹੁਣ ਆਪਾਂ ਕਰਦੇ ਹਾਂ ਵਲੌਗ the and, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।